ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਬਹੁਤ ਸਾਰੀਆਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਇੱਕ ਆਪਾਂ ਤੁਹਾਡੇ ਵਾਸਤੇ ਸਿਰਫ 42,000 ਦੀ ਗੱਡੀ ਲੈ ਕੇ ਪਹੁੰਚੇ ਹਾਂ। ਬਹੁਤ ਘੱਟ ਰੇਟ ਹੈ, ਬਹੁਤ ਸੋਹਣੀ ਗੱਡੀ ਹੈ। ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਊਗੀ, ਸਾਰੇ ਐਂਡ ਤੱਕ ਬਣੇ ਰਹੋ ਜੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਦਿਓ। ਨੰਬਰ ਆਪਣਾ ਸਕਰੀਨ ਤੇ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਵਿਫਟ VDI ਆਪਾਂ ਲੈ ਕੇ ਪਹੁੰਚੇ ਹਾਂ ਜੀ, 2013 ਮਾਡਲ ਗੱਡੀ ਹੈ। ਸਾਰੇ ਡਾਕੂਮੈਂਟਸ ਆਪਾਂ ਨੂੰ ਕੰਪਲੀਟ ਮਿਲ ਜਾਣਗੇ ਗੱਡੀ ਦੇ ਨਾਲ ਹੀ। ਗੱਡੀ ਦੀ ਪਾਸਿੰਗ ਵਗੈਰਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਵੀ 50 ਤੋਂ 55 ਪੈਸੇ ਟਾਇਰ ਮਿਲ ਜਾਣਗੇ। ਮਾਲਕ ਨੇ ਸਾਰਾ ਕੁਝ ਕਨਫਰਮ ਕਰਵਾਇਆ ਗੱਡੀ ਬਾਰੇ ਤੇ ਗੱਡੀ ਦੇ ਕਾਗਜ਼ ਪੱਤਰਾਂ ਬਾਰੇ ਸਾਰਾ ਕੁਝ ਇਹਨਾਂ ਨੇ ਦੱਸਿਆਗਾ। ਇਹਨਾਂ ਨੇ ਦੱਸਿਆ ਕੋਈ ਐਕਸੀਡੈਂਟ ਗੱਡੀ ਕਿਸੇ ਪਾਸੋਂ ਨਹੀਂ ਹੋਈ। ਸੀਟ ਕਵਰ ਬਿਲਕੁਲ ਨਵੇਂ ਚੜੇ ਹੋਏ ਨੇ ਮਾਲਕ ਨੇ ਦੱਸਿਆ। ਗੱਡੀ ਦਾ ਰੰਗ ਦੇਖ ਲਓ ਤੇ ਗੱਡੀ ਦਾ ਨੰਬਰ ਹਰਿਆਣਾ ਗਾ ਤੇ ਗੱਡੀ ਖੜੀ ਹੈ ਡੱਬਵਾਲੀ ਏਰੀਆ 'ਚ। ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਕਿਸੇ ਨੂੰ ਪਸੰਦ ਆਈ ਹੈ, ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਡੱਬਵਾਲੀ ਜਾ ਕੇ ਤੁਸੀਂ ਗੱਡੀ ਨੂੰ ਦੇਖ ਸਕਦੇ ਹੋ। ਤੇ ਰੇਟ ਜਿਹੜਾ ਮਾਲਕ ਵੱਲੋਂ ਪਹੁੰਚਿਆ ਆਪਣੇ ਕੋਲੇ, ਡਿਮਾਂਡ 2,90,000 ਰੁਪਇਆ ਪਹੁੰਚੀ ਹੈ। ਡਿਮਾਂਡ ਇੱਕ ਵਾਰੀ ਫਿਕਸ ਰੇਟ ਨਹੀਂ ਹੈਗਾ ਜੀ, ਮਾਲਕ ਨੇ ਕਿਹਾ ਘਾਟਾ ਵਾਧਾ ਕੀਤਾ ਜਾਊਗਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਪਹਿਲਾਂ ਕੋਈ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਤਾਂ ਮਾਲਕ ਨਾਲ ਕਰ ਲਓ ਜੀ। ਨੰਬਰ ਹੈ ਬਾਈ ਦਾ 7508744900 ਪੂਰਾ। ਸੈਕਿੰਡ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, alto ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। 2009 ਮਾਡਲ ਗੱਡੀ ਹੈ, alto LXI, passing ਮਿਲ ਜੂਗੀ 2029 ਤੱਕ। ਗੱਡੀ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ ਤੇ ਗੱਡੀ ਕੁੱਲ 80,000 ਚੱਲੀ ਹੋਈ ਹੈ। ਮਾਲਕ ਨੇ ਦੱਸਿਆ ਜੈਨੂਅਨ ਚੱਲੀ ਹੋਈ ਹੈ। ਸੈਕਿੰਡ ਓਨਰ ਗੱਡੀ ਹੈ, ਬਰਨਾਲੇ ਖੜੀ ਹੈ, punjab ਨੰਬਰ ਹੈ। ਟਾਇਰ ਸੋਹਣੇ ਨੇ, ਟਾਇਰਾਂ ਦੇ ਵਿੱਚ ਅਲਾਈ ਚੰਗੇ ਲੱਗੇ ਹੋਏ ਨੇ। ਗੱਡੀ ਦਾ ਰੰਗ ਸਿਲਵਰ ਹੈ, ਬਾਕੀ punjab ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਤੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਵੱਲੋਂ ਡਿਮਾਂਡ ਜਿਹੜੀ ਆਪਣੇ ਕੋਲੇ ਪਹੁੰਚੀ ਹੈ 1,35,000 ਰੁਪਇਆ ਪਹੁੰਚੀ ਹੈ ਜੀ। ਮਾਲਕ ਨੇ ਕਿਹਾ ਘਾਟਾ ਵਾਧਾ ਕੀਤਾ ਜਾਊਗਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ, ਬਰਨਾਲੇ ਜਾ ਕੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ, 90415 87300 ਪੂਰਾ। ਗੱਲ ਕਰ ਲਿਓ ਆਪੇ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਚਾਹੁੰਦੇ ਹੋ, ਜੇਕਰ ਗੱਡੀ ਖਰੀਦਣ ਬਾਰੇ, ਪੁੱਛਣ ਬਾਰੇ ਕੁਝ ਵੀ।
ਤੇ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਪਹਿਲਾਂ ਵੀ ਤੁਹਾਨੂੰ ਨੰਬਰ ਮੈਂ ਦੱਸਿਆ ਸੀਗਾ, ਉੱਪਰ ਆਪਣਾ ਪੂਰੀ ਵੀਡੀਓ 'ਚ ਨੰਬਰ ਲਿਖਿਆ ਰਹਿੰਦਾ, ਨੋਟ ਕਰ ਲਓ ਜੀ। ਨੰਬਰ ਤੁਹਾਨੂੰ ਮੈਂ ਦੱਸ ਦਿੰਦਾ, ਨੰਬਰ ਹੈ ਜੀ 77194 45360। ਜੇ ਕਿਸੇ ਨੇ ਐਡ ਕਰਵਾਉਣੀ ਹੈ ਇਸ ਨੰਬਰ ਤੇ ਆਪਣੇ WhatsApp number ਤੇ ਫੋਟੋਆਂ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਐਡ ਆਪਾਂ ਫਰੀ 'ਚ ਛੇਤੀ ਛੇਤੀ ਲਗਾ ਦਾਂਗੇ। ਜੇ ਵੀਡੀਓ ਵਧੀਆ ਲੱਗ ਰਹੀ ਹੈ ਜੀ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਇੱਕ ਜਿਹੜੀ ਗੱਡੀ ਲੈ ਕੇ ਪਹੁੰਚੇ ਹਾਂ, ਮਾਰੂਤੀ 2003 ਮਾਡਲ, 0.2 ਵਾਲਾ ਇੰਜਣ ਹੈ ਜੀ, ਕੰਪਨੀ ਫਿਟਡ AC ਆਪਾਂ ਨੂੰ ਮਿਲ ਜੂਗਾ ਵਰਕਿੰਗ ਦੇ ਵਿੱਚ, ਬਹੁਤ ਵਧੀਆ ਕੰਡੀਸ਼ਨ ਹੈ, punjab ਨੰਬਰ ਗੱਡੀ ਹੈ ਜੀ। ਬਾਕੀ 42,000 ਰੁਪਇਆ ਡਿਮਾਂਡ ਕੀਤੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਇੰਜਨ ਉਂਜਣ ਪੂਰਾ ਵਧੀਆ ਹੈਗਾ, ਸੋਹਣੀ ਗੱਡੀ ਹੈ, ਅੰਦਰੋਂ ਵੀ ਪੂਰੀ ਵਧੀਆ, ਬਾਹਰੋਂ ਵੀ ਪੂਰੀ ਵਧੀਆ। ਤੇ ਜਾ ਕੇ ਤੁਸੀਂ ਦੇਖਣੀ ਹੈ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਗੱਡੀ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ, ਘਾਟਾ ਵਾਧਾ ਕੀਤਾ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ 94173 31407 ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ। ਜਿਹੜੀ ਵੀ ਗੱਲ ਕਰਨੀ ਹੋਈ ਮਾਲਕ ਨਾਲ ਤੁਸੀਂ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ। ਚਲਦੀ ਚਲਦੀ ਵੀਡੀਓ ਨੂੰ ਲਾਈਕ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਮਸ਼ੀਨਰੀ ਕਿੱਥੋਂ ਚਾਹੀਦੀ ਹੈ ਤੇ ਕਮੈਂਟ ਵੀਡੀਓ ਬਾਰੇ ਲਾਜ਼ਮੀ ਕਰਿਓ ਜੀ।